ਲੋਕਾਂ ਨੂੰ ਉਹਨਾਂ ਦਾ ਬਹੁਤ ਬਹੁਤ ਆਦਰ। Nirmal Patwari ਸਾਡੇ YouTube channel ਤੇ ਅ, ਤੁਹਾਡਾ ਬਹੁਤ ਬਹੁਤ ਸਵਾਗਤ। ਸੋ ਅ, ਅਸੀਂ ਅ, ਤੁਸੀਂ ਸਾਡੇ ਨਾਲ ਜੁੜੇ ਹੋ, ਅ, ਅਸੀਂ ਤੁਹਾਨੂੰ ਆਪਣੇ ਮਹਿਕਮੇ ਮਾਲ ਦੇ ਨਾਲ ਸੰਬੰਧਿਤ ਜਿੰਨੀਆਂ ਵੀ ਹੈਗੀਆਂ ਅ, ਗੱਲਾਂ ਬਾਤਾਂ ਤੁਹਾਡੇ ਨਾਲ ਅ, ਇਹਨਾਂ ਦੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਣਾ ਇਹ ਲਾਈਵ ਜਿਹੜਾ ਹੈ, ਅ, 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 ਤੁਹਾਡੇ ਨਾਲ ਅ, ਅਸੀਂ ਕੁਛ ਜਿਹੜੇ ਕੁਐਸਚਨ ਵੀ ਨੋਟ ਕੀਤੇ ਨੇ। ਸੋ ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ ਤੁਹਾਡੀ ਨਾਲ ਸੇਵਾ ਦੇ ਵਿੱਚ ਹਾਜ਼ਰ ਹਾਂ। ਸੋ ਤੁਸੀਂ ਸਾਡੇ ਅ, ਅ, YouTube channel Nirmal Patwari ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਇਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਅ, ਅੱਗੇ ਪਹੁੰਚ ਸਕਣ। ਸੋ ਅ, ਅਸੀਂ ਤੁਹਾਡਾ ਤੁਹਾਨੂੰ welcome ਕਹਿੰਦੇ ਹਾਂ ਔਰ ਜਿੰਨੇ ਵੀ ਵੀਰ ਇਹਦੇ ਵਿੱਚ ਸਾਡੇ ਅ, ਵੀਰ ਜੀ ਜੁੜ ਰਹੇ ਨੇ, ਕਾਲਾ ਸਿੰਘ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਧੰਨਵਾਦ ਤੁਹਾਡਾ। ਮਨਪ੍ਰੀਤ ਸਿੰਘ ਜੀ, ਅੰਕਲ ਜੀ ਅ, ਅ, ਜੀ ਨੰਬਰ ਭੇਜਿਓ ਆਪਣਾ। ਹਾਂਜੀ ਸਰ, ਇਹ ਰਿਕੁਐਸਟ ਹੈ ਆਪਣਾ ਬੇਟਾ, ਕਿਉਂਕਿ ਜਿਹੜਾ ਲਾਈਵ ਹੈ ਤੁਹਾਡੇ ਵਾਸਤੇ ਰੱਖਿਆ ਆਪਾਂ ਹਰ ਐਤਵਾਰ ਸ਼ਾਮ ਨੂੰ ਛੇ ਵਜੇ ਤੋਂ ਸੱਤ ਵਜੇ ਤੱਕ। ਅ, ਕੋਸ਼ਿਸ਼ ਕਰਾਂਗੇ ਆਪਾਂ ਸਾਲ ਦੇ ਵਿੱਚੋਂ ਕੋਈ ਨਾ ਇਸ ਤਰ੍ਹਾਂ ਦੀ ਸਥਿਤੀ ਬਣੇ ਤੇ ਆਪਾਂ ਵਾਹ ਲੱਗਦੀ ਮਿਸ ਨਹੀਂ ਹੋਣ ਦੇਵਾਂਗੇ। ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਕਿਰਪਾ ਕਰਕੇ ਇਹਦੇ ਉੱਪਰ ਜਿਹੜਾ ਚੈਨਲ ਦੇ ਉੱਪਰ ਆਪਾਂ ਅ, ਤੁਸੀਂ ਸਾਨੂੰ ਕਮੈਂਟ ਕਰੋ, ਅਸੀਂ ਤੁਹਾਨੂੰ ਉਹਦਾ ਜਵਾਬ ਦੇਵਾਂਗੇ ਬਕਾਇਦਾ। ਤੇ ਜਿਹੜੀ ਵੀ ਸਾਨੂੰ ਲੋੜ ਪਈ ਅਸੀਂ ਤੁਹਾਨੂੰ ਪੂਰੀ ਡਿਟੇਲ ਨਾਲ ਉਹਦੀ ਵੀਡੀਓ ਵੀ ਬਣਾ ਕੇ ਮਤਲਬ ਪੇਸ਼ ਕਰਾਂਗੇ ਤੁਹਾਡੇ ਅ, ਲੋਕਾਂ ਦੀ ਕਚਹਿਰੀ 'ਚ। ਸੋ ਜਸਪਾਲ ਸਿੰਘ ਜੀ, ਬਹੁਤ ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸੋ ਆਪਾਂ ਨਾਲ ਨਾਲ ਜਿਹੜੇ ਮੈਂ ਕੁਐਸਚਨ ਜਿਹੜੇ ਪਿੱਛੇ ਅ, ਲੋਕਾਂ ਨੇ ਸਵਾਲ ਕੀਤੇ ਹੈ, ਅ, ਅਰਫ ਅ, ਕੀ ਜ਼ਮੀਨ ਦਾ ਨਕਸ਼ਾ ਲੈਣਾ ਚਾਹੀਦਾ ਹੈ, ਇਸ ਦਾ ਖਰਚਾ ਕੀ ਹੈ, ਇੱਕ ਮੇਰੇ ਪੁੱਛ- ਵੀਰ ਨੇ ਪੁੱਛਿਆ ਸੀਗਾ। ਅ, ਇਹ ਹਰਮਿੰਦਰ ਸਿੰਘ ਜੀ ਹੈ ਬਿਆਲੀ ਬਿਆਲੀ। ਸੋ ਇਹ ਅ, ਜ਼ਮੀਨ ਦਾ ਨਕਸ਼ਾ ਪਟਵਾਰੀ ਸਾਹਿਬ ਪਾਸੋਂ ਮਿਲ ਜਾਂਦਾ ਤੇ ਇਹਦਾ ਖਰਚਾ ਹਰ ਚਾਰ ਨੰਬਰਾਂ ਦਾ, ਚਾਰ ਨੰਬਰ ਖਸਰੇ ਜਿਹੜੇ ਨਕਸ਼ੇ ਤੇ ਪਟਵਾਰੀ ਸਾਹਿਬ ਦੇ ਜਿਹੜੇ ਲੱਗੇ ਹੁੰਦੇ ਆ, ਉਹਨਾਂ ਹਰ ਚਾਰ ਦਾ ਜਿਹੜਾ ਖਰਚਾ ਹੈ ਉਹ ਵੀਹ ਰੁਪਈਏ ਹਰ ਚਾਰ ਦਾ। ਜੇ ਫਰਜ਼ ਕਰ ਲਓ ਅ, ਸੌ ਨੰਬਰ ਹੈ ਤਾਂ ਉਹਦਾ ਮਤਲਬ ਪੱਚੀ ਬਣ ਗਏ ਟੁਕੜੇ ਤੇ ਪੱਚੀ ਦੂਣ ਪੰਜਾਹ, ਜੇ ਆਪਾਂ ਸੌ ਨੰਬਰ ਲਵਾਇਆ ਤਾਂ ਉਹਦੀ ਪੰਜ ਸੌ ਰੁਪਈਆ ਫੀਸ ਬਣ ਜਾਏਗੀ। ਸੋ ਹਰ ਨੰਬਰ ਚਾਰਾਂ ਦੇ ਵੀਹ ਰੁਪਏ। ਸੋ ਸੁਖਦੇਵ ਸਿੰਘ ਜੀ, ਅ, ਖੰਗੂੜਾ ਜੀ, ਸਹੀ ਜੀ ਤੇ ਅ, ਇਕਬਾਲ ਸਿੰਘ ਜੀ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਤੁਹਾਡਾ ਲਾਈਵ ਦੇ ਵਿੱਚ।
ਤੋਂ ਹਾਜ਼ਰ ਹੈ। ਕੋਈ ਵੀ ਤੁਹਾਡਾ ਸਵਾਲ ਹੋਵੇ, ਤੁਸੀਂ ਕਰ ਸਕਦੇ ਹੋ। ਇਕਬਾਲ ਸਿੰਘ ਜੀ ਸਿੱਧੂ ਪ੍ਰਾਪਰਟੀ ਤੋਂ, ਬਹੁਤ ਧੰਨਵਾਦ ਤੁਹਾਡਾ ਵੀਰ ਜੀ। ਸੁਖਵਿੰਦਰ ਸੁਖੀ ਬਾਈ ਜੀ, ਸਤਿ ਸ੍ਰੀ ਅਕਾਲ। ਹਾਂਜੀ, ਸੁਖਵਿੰਦਰ ਸੁਖੀ ਡਾਕਟਰ ਸਾਹਿਬ ਜੀ ਮੇਰੇ ਖਿਆਲ 'ਚ, ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਤੁਸੀਂ ਸਾਡੇ ਚੈਨਲ ਤੇ ਲਾਈਵ ਤੇ ਵਿੱਚ ਸ਼ਮੂਲੀਅਤ ਕੀਤੀ ਹੈ। ਤੁਹਾਡਾ ਬਹੁਤ ਸਾਰੇ ਪਿਆਰੇ ਲੋਕਾਂ ਦਾ ਸਵਾਗਤ ਹੈ ਇੱਥੇ, ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਆਪਣੇ ਮਹਿਕਮੇ ਦੇ ਵਿੱਚ ਜਿੰਨੀ ਲਗਭਗ ਬੱਤੀ ਤੇਤੀ ਸਾਲ ਦੀ ਨੌਕਰੀ ਦਾ ਜੋ ਤਜਰਬਾ ਉਹ ਤੁਹਾਡੇ ਨਾਲ ਸਾਂਝਾ ਕਰਕੇ ਆਪਾਂ ਆਪਣੇ ਲੋਕਾਂ ਨੂੰ, ਆਪਣੇ ਸਮਾਜ ਨੂੰ ਇਹਦਾ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਪੂਰੀ। ਸੋ ਅੱਗੇ ਪੁੱਛਿਆ ਸੀਗਾ ਟੈਕਸਟ ਮੋਡਿਊਲ ਕੀ ਹੁੰਦਾ? ਇਹ ਪੁੱਛਿਆ ਸੀਗਾ ਜੀਤ ਸਿੰਘ ਜੀ ਨੇ, ਬਾਈ ਜੀ ਨੇ। ਟੈਕਸਟ ਮੋਡਿਊਲ ਜਿਹੜਾ ਇਹਦੇ 'ਚ ਹੁੰਦਾ, ਇਹ ਕਿਵੇਂ ਠੀਕ ਕੀਤਾ ਜਾਂਦਾ ਹੈ? ਟੈਕਸਟ ਮੋਡਿਊਲ ਕਿਵੇਂ ਠੀਕ ਕੀਤਾ ਜਾਂਦਾ ਹੈ? ਇਸ ਵਿੱਚ ਇੰਤਕਾਲ ਨਹੀਂ ਚੜ੍ਹਦਾ। ਇਹ ਇੰਤਕਾਲ ਜਿਹੜਾ ਟੈਕਸਟ ਮੋਡਿਊਲ ਹੈ, ਇਹ ਇੱਕ ਕੁਛ ਇੰਤਕਾਲ ਜਿਹੜੇ ਹੈ ਸੌਫਟਵੇਅਰ ਪੈਂਦੇ ਆ। ਜਿਹੜਾ ਇੰਤਕਾਲ ਸੌਫਟਵੇਅਰ ਪੈਂਦਾ, ਉਹਦੀ ਮਤਲਬ ਜਿਹੜੀ ਤਰੀਕ ਵੀ ਛਪਦੀ ਹੈ ਨੀਚੇ, ਸਮਾਂ ਵੀ ਛਪਦਾ ਛਪਦਾ। ਫਰਜ਼ ਕਰ ਲਓ ਦੋ ਵਜੇ ਇੰਤਕਾਲ ਪ੍ਰਿੰਟ ਹੋਇਆ, ਦੋ ਵੱਜ ਕੇ ਉਣਾਹਠ ਮਿੰਟ ਤੇ ਹੋਇਆ, ਚਾਰ ਸਾਢੇ ਚਾਰ ਵਜੇ ਹੋਇਆ, ਜਿੰਨੇ ਵੱਜ ਕੇ ਜਿੰਨੇ ਮਿੰਟ ਤੇ ਇੰਤਕਾਲ ਜਿਹੜਾ ਉਹ ਪ੍ਰਿੰਟ ਹੋਏਗਾ ਫਰਦ ਕੇਂਦਰ ਦੇ ਵਿੱਚ, ਉਹ ਮਤਲਬ ਜਿਹੜੀ ਹੈਗੀ ਸੌਫਟਵੇਅਰ ਇੰਤਕਾਲ ਹੁੰਦਾ। ਜਿਹੜੇ ਟੈਕਸਟ ਮੋਡਿਊਲ ਦੇ ਵਿੱਚ ਪੈਂਦੇ ਆ, ਉਹ ਮਤਲਬ ਆਪਾਂ ਨੂੰ ਵੇਖ ਕੇ, ਜਿਵੇਂ ਆਪਾਂ ਅੱਖਰ ਟਾਈਪ ਕਰਦੇ ਹਾਂ, ਪੂਰਾ ਧਿਆਨ ਰੱਖ ਕੇ ਟਾਈਪ ਕਰਨਾ ਪੈਂਦਾ, ਤੇ ਉਹਦੀ ਮਤਲਬ ਆਟੋਮੈਟਿਕ ਚੈੱਕ ਨਹੀਂ ਹੁੰਦਾ। ਸੋ ਜਿਹੜਾ ਮਤਲਬ ਟੈਕਸਟ ਮੋਡਿਊਲ ਹੁੰਦਾ, ਉਹਦੇ 'ਚ ਤੁਹਾਨੂੰ ਤਰੀਕ ਨਹੀਂ ਛਪਦੀ ਕੋਈ, ਉਹਦੇ 'ਚ ਸਮਾਂ ਨਹੀਂ ਛਪਦਾ ਵੀ ਕਦੋਂ ਪ੍ਰਿੰਟ ਹੋਇਆ। ਸੋ ਇਹ ਫਰਕ ਹੁੰਦਾ ਉਸ ਚੀਜ਼ ਦਾ। ਸੋ ਸਰ, ਆਬਾਦੀ ਦੇ ਨੰਬਰ ਅਤੇ ਹੱਦਬਸਤ ਨੰਬਰ ਵੱਖਰੇ ਵੱਖਰੇ ਹੁੰਦੇ ਹਨ। ਅਸੀਂ ਆਬਾਦੀ ਦੇ ਤੇ ਵੀ ਇੱਕ ਪੂਰੀ ਪਾਵਾਂਗੇ ਵੀਡੀਓ ਡਿਟੇਲ ਨਾਲ, ਵੀ ਇੱਕ ਸ਼ਾਰਟ ਵੀ ਪਾਈ ਹੈ, ਉਹ ਤੁਸੀਂ ਵੇਖ ਲਿਓ। ਕਾਲਾ ਸਿੰਘ ਜੀ, ਮੇਰੇ ਕੋਲ ਡੇਢ ਮਰਲਾ ਜਗ੍ਹਾ ਦੀ ਗਿਰਦਾਵਰੀ ਮੇਰੇ ਨਾਮ ਹੈ, ਜੇਕਰ ਉਹ ਜਗ੍ਹਾ ਸੜਕ ਵਿੱਚ ਆਉਂਦੀ ਹੈ ਤਾਂ ਉਸ ਦੇ ਪੈਸੇ ਗਿਰਦਾਵਰੀ ਵਾਲੇ ਨੂੰ ਮਿਲਣਗੇ ਜਾਂ ਮਾਲਕ ਨੂੰ? ਕਾਲਾ ਸਿੰਘ ਜੀ, ਮੇਰੇ ਕੋਲ ਡੇਢ ਮਰਲੇ ਜਗ੍ਹਾ ਦੀ ਗਿਰਦਾਵਰੀ ਮੇਰੇ ਨਾਮ ਹੈ। ਜੇਕਰ ਤੁਸੀਂ ਮਾਲਕ ਵੀ ਹੋਣੇ ਚਾਹੀਦੇ ਹੈ, ਉਹਦੇ ਵਿੱਚ ਮਾਲਕੀ ਖਾਨੇ 'ਚ ਵੀ ਹੋਣੇ ਚਾਹੀਦੇ ਹੈ, ਤੇ ਗਿਰਦਾਵਰੀ ਤੁਹਾਡੇ ਨਾਂ ਤੇ ਤੁਹਾਡੇ ਨਾਂ ਤੇ ਬਣਨਗੇ ਉਹ, ਪਰ ਤੁਸੀਂ ਮਾਲਕੀ ਖਾਨੇ ਜ਼ਰੂਰ ਹੋਣੇ ਚਾਹੀਦੇ ਹੈ। ਤੇ ਉਹ ਇਸ ਕਰਕੇ ਜੇ ਬੰਦਾ ਗੈਰ ਮੌਰੂਸੀ ਨਹੀਂ ਹੋਣਾ ਚਾਹੀਦਾ, ਕਿਉਂਕਿ ਗੈਰ ਮੌਰੂਸੀ ਨੂੰ ਜਿਹੜੀ ਜ਼ਮੀਨ ਦੀ ਮਾਲਕੀ ਦਾ ਜਿਹੜੇ ਜਿਹੜੇ ਪੈਸੇ ਆਪਾਂ ਨੂੰ ਜ਼ਮੀਨ ਦੀ ਮਾਲਕੀ ਦਾ ਕੋਈ ਵੀ ਗੌਰਮੈਂਟ ਵੱਲੋਂ ਕੋਈ ਐਕਵਾਇਰ ਹੋ ਕੇ ਜਾਂ ਮਿਲਦੇ ਆ, ਉਹ ਉਹ ਪੈਸਿਆਂ 'ਚ ਨਹੀਂ ਮਿਲਦੇ। ਜੇ ਕੋਈ ਉਂਝ ਫਸਲ ਨੁਕਸਾਨੀ ਜਾਵੇ ਜਾਂ ਹੋਰ ਹੋਵੇ, ਤਾਂ ਉਹ ਜਿਹੜਾ ਗੈਰ ਮੌਰੂਸੀ ਵੀ ਗਰਦੌਰੀ 'ਚ ਉਹਨਾਂ ਪੈਸਿਆਂ ਦਾ ਆਪਣੀ ਫਸਲ ਬੀਜੀ ਦਾ ਹੱਕਦਾਰ ਹੁੰਦਾ, ਜੇ ਕੋਈ ਫਸਲ ਦੇ ਲਾਸ ਦੇ ਪੈਸੇ ਮਿਲਦੇ। ਸੋ ਦਸ ਅਭਿਨਵ ਮਿਸ਼ਰਾ ਜੀ, ਹਾਂਜੀ, ਜੈ ਮਾਤਾ ਦੀ। ਠੀਕ ਹੈ ਬਾਈ ਜੀ, ਧੰਨਵਾਦ ਜੀ ਤੁਹਾਡਾ ਸ਼ਾਮਲ ਹੋਣ ਤੇ। ਬੇਅੰਤ ਸਿੰਘ ਜੀ, ਬਾਈ ਜੀ, ਬਹੁਤ ਬਹੁਤ ਧੰਨਵਾਦ ਚੰਗੀ ਜਾਣਕਾਰੀ ਦੇਣ ਲਈ, thank you so ਮੱਚ। ਤੁਸੀਂ ਸਾਡਾ ਹੌਸਲਾ ਵਧਾਇਆ ਔਰ ਅਸੀਂ ਕੋਈ ਨਹੀਂ, ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ, ਕੋਸ਼ਿਸ਼ ਕਰਾਂਗੇ ਪੂਰੀਆਂ ਤੁਹਾਨੂੰ ਗੱਲਾਂ ਬਾਤਾਂ ਦੱਸਣ ਦੀ ਜਿਹੜੀਆਂ ਪੁੱਛੀਆਂ ਵੀ ਜਾਂਦੀਆਂ। ਮੈਂ ਕਾਪੀ ਦੇ ਉੱਪਰ ਵੀ ਨੋਟ ਕਰ ਲੈਂਦਾ ਹੁੰਦਾ, ਕੁਛ ਨਾਲ ਦੀ ਨਾਲ ਵੀ ਜਵਾਬ ਦਿੱਤੇ ਜਾਂਦੇ ਆ। ਗੁਰਪ੍ਰੀਤ ਸਿੰਘ ਜੀ, ਸਤਿ ਸ੍ਰੀ ਅਕਾਲ ਜੀ ਬਾਈ ਜੀ, welcome ਜੀ ਤੁਹਾਡਾ ਲਾਈਵ ਦੇ ਵਿੱਚ। Nirmal Patwari YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਸੋ ਇੱਕ ਸਵਾਲ ਪੁੱਛਿਆ ਸੀਗਾ, ਆਬਾਦੀ ਦੇ ਅਤੇ ਹੱਦਬਸਤ ਨੰਬਰ ਵੱਖਰੇ ਵੱਖਰੇ ਹੁੰਦੇ ਹਨ। ਇਹ ਹੈਗਾ ਗੁਰਜੀਤ ਸਿੰਘ ਬਾਈ ਜੀ। ਬਾਈ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਵਾਲ ਪੁੱਛਿਆ। ਇਹ ਇਹਦੇ 'ਚ ਇਹ ਹੁੰਦਾ ਵੀ ਆਬਾਦੀ ਦੇ ਜਿਹੜੀ ਹੁੰਦੀ ਹੈ ਤੇ ਹੱਦਬਸਤ ਨੰਬਰ। ਹੱਦਬਸਤ ਨੰਬਰ ਹੁੰਦਾ ਕਿਸੇ ਵੀ ਪਿੰਡ ਦਾ ਪੂਰੇ ਜਿਹੜਾ ਉਹਦਾ ਮਤਲਬ ਲਹਿੰਦੀ ਤੇ ਉੱਤਰ ਬਾਹੀ ਤੋਂ, ਜਿਵੇਂ ਆਪਾਂ ਕਾਪੀ ਤੇ ਇਸ ਕੋਨੇ ਤੋਂ ਸ਼ੁਰੂ ਕਰਦੇ ਹਾਂ ਲਿਖਣਾ, ਇਸ ਕੰਨੀ ਤੋਂ ਆਪਾਂ ਸ਼ੁਰੂ ਕਰਦੇ ਹਾਂ ਲਿਖਣਾ, ਬਿਲਕੁਲ ਲੈਫਟ ਸਾਈਡ ਤੋਂ। ਇਸੇ ਤਰ੍ਹਾਂ ਜ਼ਮੀਨ ਦੇ ਜਿਹੜਾ ਲਹਿੰਦੇ ਉੱਤਰੀ ਕੋਨੇ ਤੋਂ ਸ਼ੁਰੂ ਹੋ ਕੇ ਨੰਬਰ ਜਿਹੜੇ ਹੈ ਉਹ ਮਤਲਬ ਸਾਰੇ ਪਿੰਡਾਂ ਦੇ, ਜਿਹੜੇ ਜ਼ਿਲ੍ਹੇ ਦੇ ਵਿੱਚ ਸਾਰੇ ਪਿੰਡ ਹੁੰਦੇ ਆ। ਫਰਜ਼ ਕਰ ਲਓ ਇੱਕ ਪਿੰਡ ਜਿਹੜਾ ਜ਼ਿਲ੍ਹਾ ਜਿੱਥੋਂ ਸਟਾਰਟ ਹੁੰਦਾ ਜ਼ਿਲ੍ਹਾ, ਉਹਦੇ ਜਿਹੜਾ ਬਿਲਕੁਲ ਪੱਛਮੀ ਤੇ ਉੱਤਰੀ ਬਾਹੀ ਤੇ ਪਿੰਡ ਪੈਂਦਾ, ਉਸ ਪਿੰਡ ਨੂੰ ਇੱਕ ਨੰਬਰ ਹੱਦ ਬਸਤ ਹੋਏਗਾ, ਜਿਹੜਾ ਉਦੋਂ ਨਾਲ ਦਾ ਹੋਏਗਾ ਉਹਦਾ ਦੋ ਹੋਏਗਾ। ਜਿਵੇਂ ਮੁਰੱਬੇ ਚੱਲਦੇ ਆਪਣੇ ਇੱਕ ਦੋ ਇਸ ਤਰ੍ਹਾਂ, ਜਿਵੇਂ ਆਪਣੇ ਨੰਬਰ ਖਤਰੇ ਮੁਰੱਬਿਆਂ ਦੇ ਚੱਲਦੇ, ਇਹ ਵੀ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ ਸਾਰੀ ਵੀ ਇੱਕ ਜਿਹੜਾ ਹੈਗਾ ਹੱਦ ਬਸਤ ਨੰਬਰ ਪਿੰਡ ਦਾ ਇਸ ਦਾ ਹੋਏਗਾ, ਜਿਹੜਾ ਆਹ ਉੱਤਰ ਪਾਸਾ ਆਹ ਪੱਛਮ ਪਾਸਾ। ਜਦੋਂ ਆਪਾਂ ਕੋਈ ਵੀ ਚੀਜ਼ ਚੈੱਕ ਕਰਨੀ, ਤੁਸੀਂ ਕੋਈ ਦਿਸ਼ਾ ਚੈੱਕ ਕਰਨੀ ਹੈ, ਤਾਂ ਉਹ ਦਿਸ਼ਾ ਤੁਸੀਂ ਜਾਂਦੀ ਆਪਣਾ ਹੱਥ ਜਿਹੜਾ ਤੁਸੀਂ ਮਤਲਬ ਜਿਹੜੀ ਤੁਹਾਡੀ ਸੱਜੀ ਬਾਂਹ ਉਹ ਸੂਰਜ ਵਾਲੇ ਪਾਸੇ, ਜਿੱਧਰ ਸੂਰਜ ਚੜ੍ਹਦਾ, ਤੁਹਾਡੀ ਜਿਹੜੀ ਲੋਕੇਸ਼ਨ ਤੇ ਤੁਸੀਂ ਰਹਿੰਦੇ ਆ, ਜਿੱਧਰੋਂ ਸੂਰਜ ਚੜ੍ਹਦਾ ਉਸ ਉਸ ਪਾਸੇ ਨੂੰ ਸੱਜੀ ਬਾਂਹ ਕਰਕੇ ਤੁਹਾਡਾ ਨੱਕ ਦੀ ਸੇਧ ਨੂੰ ਜਿਹੜਾ ਉੱਤਰ ਹੋਏਗਾ, ਜਿਹੜਾ ਨਾਰਥ ਹੋਏਗਾ। ਸੋ ਨਾਰਥ ਵਾਲੇ ਪਾਸੇ ਉਸ ਗੁੱਟ ਤੋਂ ਹੱਦਬਸਤ ਨੰਬਰ ਚੱਲ ਕੇ ਸਾਰੇ ਜਿੱਧਰੋਂ ਪਿੰਡ ਦੀ ਹੱਦ ਅਗਲੇ ਪਾਸੇ ਆ ਜਾਂਦੀ, ਉੱਥੋਂ ਫਿਰ ਮੁੜੇ ਆਉਂਦੇ ਆ। ਜਿਵੇਂ ਆਪਣੇ ਮੁਰੱਬੇ ਦੇ ਨੰਬਰ ਇੱਕ ਦੋ ਤਿੰਨ ਚਾਰ ਪੰਜ ਛੇ ਥੱਲੇ ਆ ਜਾਂਦਾ, ਸੱਤ ਅੱਠ ਨੌਂ ਦਸ ਫਿਰ ਉਰੇ ਨੂੰ ਆ ਜਾਂਦੇ ਆ। ਤਾਂ ਜੋ ਇਹ ਤਾਂ ਬਣਾਏ ਹੁੰਦੇ ਪਟਵਾਰੀ ਸਾਹਿਬਾਨ ਨੂੰ ਗਰਦੌਰੀ ਕਰਨੀ, ਅਫਸਰ ਸਾਹਿਬਾਨ ਨੂੰ ਚੈੱਕ ਕਰਨਾ, ਉਹ ਮੁਰੱਬੇ ਬਿਲਕੁਲ ਰੈਗੂਲਰ ਬਣੇ ਹੁੰਦੇ ਆ। ਉੱਧਰੋਂ ਫਿਰ ਮੁੜ ਕੇ ਆਉਣਗੇ, ਇੱਧਰੋਂ ਫਿਰ ਮੁੜ ਕੇ ਉੱਧਰ ਨੂੰ ਜਾਣਗੇ। ਸੋ ਜਿਹੜਾ ਮਤਲਬ ਹੈਗੀ ਹੈ ਇਹ ਜਿਹੜਾ ਹੱਦਬਸਤ ਨੰਬਰ ਹੁੰਦਾ, ਇਹ ਹਰ ਪਿੰਡ ਦਾ ਤਾਂ ਲਾਇਆ ਹੁੰਦਾ ਕਿ ਇੱਕ ਨਾਂ ਦੇ ਪਿੰਡ ਕਈ ਵਾਰੀ ਜ਼ਿਲ੍ਹੇ 'ਚ ਦੋ ਵੀ ਆ ਜਾਂਦੇ ਆ। ਉਹਨਾਂ ਦੇ ਵੈਸੇ ਤਾਂ ਨਾਂ।